ਅਸੀਂ ਉੱਥੇ ਕਿਸੇ ਨੂੰ ਦਿਖਾਉਣ ਵਾਸਤੇ ਚੱਲੇ ਆ। ਜਿੱਦਾਂ ਜਿੱਦਾਂ ਤੁਸੀਂ ਗੀਤ ਨੂੰ ਇਹਨੂੰ ਸੁਣੋਗੇ, ਉਦਾਂ ਉਦਾਂ ਤੁਹਾਡੀ ਸੁਰਤ ਵੀ ਸਾਹਿਬਜ਼ਾਦਿਆਂ ਦੇ ਚਰਨਾਂ ਨੂੰ ਛੂਹੂਗੀ। ਸੋ ਬੇਨਤੀ ਆ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਲੰਗਰਾਂ ਵਿੱਚ, ਆਪਣੇ ਗੁਰੂ ਘਰਾਂ ਵਿੱਚ ਇਸ ਗੀਤ ਨੂੰ ਸੁਣੋ ਜ਼ਰੂਰ। ਆਪਣੇ ਰੋਜ਼ਾਨਾ ਰੋਜ਼ਾਨਾ ਦੇ ਨਿਤਨੇਮ ਵਿੱਚ ਇਹਨੂੰ ਗੀਤ ਨੂੰ ਰੋਜ਼ ਸੁਣਿਆ ਕਰੋ, ਕਿਉਂਕਿ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਲਾਲਾਂ ਦੀ ਜਿਹੜੀ ਯਾਦ ਆ ਸਾਡੇ ਦਿਲ 'ਚ ਵਸੀ ਰਵੇ। ਸ਼ੁਬੇਗ ਰਿਕਾਰਡ ਤੇ ਇਹ ਜਿਹੜਾ ਗੀਤ ਸਾਰਾ ਪਿਆ, ਤੇ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਤੁਸੀਂ ਵੱਧ ਚੜ ਕੇ ਇਹਨੂੰ ਸੁਣੋ ਤੇ ਸੁਣ ਕੇ ਆਪਣੇ ਬੱਚਿਆਂ ਨੂੰ, ਜਦੋਂ ਮਾਵਾਂ ਆਪਣੇ ਬੱਚਿਆਂ ਦੇ ਕੇਸ ਵਾਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਸਕੂਲ ਜਾਣ ਵਾਸਤੇ ਤਿਆਰ ਕਰਦੀਆਂ, ਉਦੋਂ ਸਾਹਿਬ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹਨਾਂ ਲਾਲਾਂ ਨੂੰ ਜਿੱਥੇ ਯਾਦ ਕਰਨਾ, ਇਹਨਾਂ ਨਾਲ ਜੋੜਨਾ, ਉੱਥੇ ਬਹੁਤ ਵੱਡੀ ਕੁਰਬਾਨੀ ਸੇਠ ਟੋਡਰਮਲ ਜੀ, ਬਾਬਾ ਮੋਤੀ ਰਾਮ ਮਹਿਰਾ ਜੀ, ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਜਾਨਾਂ ਵਾਰ।